ਸਾਢੇ ਪੰਜ ਮਹੀਨਿਆਂ ਤੋਂ ਬਾਅਦ ਨਗਰ ਨਿਗਮ ਮੋਹਾਲੀ ਦੀ ਮੀਟਿੰਗ ਅੱਜ ਹੋਈ ਹੈ ਅਤੇ ਬਹੁਤ ਸਾਰੇ ਮਸਲਿਆਂ ਉੱਪਰ ਹੰਗਾਮਾ ਵੀ ਹੋਇਆ ਹੈ। ਮੀਟਿੰਗ ਸ਼ੁਰੂ ਹੁੰਦਿਆਂ ਹੀ ਕੌਂਸਲਰ ਸੁਖਦੇਵ ਸਿੰਘ ਪਟਵਾਰੀ ਨੇ ਸਾਢੇ 5 ਮਹੀਨੇ ਬਾਅਦ ਹੋਈ ਮੀਟਿੰਗ ਦਾ ਮੁੱਦਾ ਚੁੱਕਿਆ, ਜਦੋਂ ਕਿ ਪੰਜਾਬ ਮਿਉਂਸਪਲ ਕਾਰਪੋਰੇਸ਼ਨ ਐਕਟ 1976 ਦੀ ਧਾਰਾ 55 'ਚ ਸਪੱਸ਼ਟ ਲਿਖਿਆ ਹੈ ਕਿ ਕਾਰਪੋਰੇਸ਼ਨ ਦੇ ਕਾਰੋਬਾਰ ਬਾਰੇ ਆਮ ਤੌਰ ਤੇ ਮਹੀਨੇ ਵਿੱਚ ਇੱਕ ਮੀਟਿੰਗ ਕੀਤੀ ਜਾਣੀ ਜ਼ਰੂਰੀ ਹੈ। ਇਸ ਉੱਤੇ ਬਹੁਤ ਸਾਰੇ ਕੌਂਸਲਰਾਂ ਖਾਸ ਕਰਕੇ ਸੱਤਾਧਾਰੀ ਧਿਰ ਦੇ ਕੌਂਸਲਰਾਂ ਨੇ ਵੀ ਮੀਟਿੰਗ ਕੀਤੀ ਕਿ ਮੀਟਿੰਗ ਹਰ ਮਹੀਨੇ ਕੀਤੀ ਜਾਵੇ। ਸੁਖਦੇਵ ਸਿੰਘ ਪਟਵਾਰੀ ਨੇ ਕਿਹਾ ਕਿ ਲੋਕਾਂ ਦੇ ਚੁਣੇ ਹੋਏ ਕੌਂਸਲਰਾਂ ਦੀ ਥਾਂ ਮੇਅਰ ਦੀਆਂ ਮੀਟਿੰਗਾਂ ਕਰਕੇ ਹੀ ਬੁੱਤਾ ਸਾਰ ਰਹੀ ਹੈ ਤਾਂ ਕਿ ਹਾਊਸ ਵਿੱਚ ਮੈਂਬਰਾਂ ਦੇ ਸਵਾਲਾਂ ਤੋਂ ਬਚਿਆ ਜਾ ਸਕੇ। ਇਸ ਤੋਂ ਬਾਅਦ ਕੌਂਸਲਰ ਮਨਜੀਤ ਸਿੰਘ ਸੇਠੀ ਨੇ ਕਾਰਪੋਰੇਸ਼ਨ 'ਚ ਭ੍ਰਿਸ਼ਟਾਚਾਰ ਦਾ ਮੁੱਦਾ ਵੀ ਉਠਾਇਆ ਤੇ ਮੰਗ ਕੀਤੀ ਕਿ ਇਸ ਬਾਰੇ ਮਤਾ ਪਾ ਕੇ ਵਿਜੀਲੈਂਸ ਨੂੰ ਜਾਂਚ ਕਰਵਾਈ ਜਾਵੇ। ਉਹਨਾਂ ਕਿਹਾ ਕਿ ਕਾਰਪੋਰੇਸ਼ਨ 'ਚ 7% ਕਮਿਸ਼ਨ ਚੱਲਦਾ ਹੈ, ਜਿਸ ਦੀ ਜਾਂਚ ਹੋਣੀ ਚਾਹੀਦੀ ਹੈ। ਮੀਟਿੰਗ ਵਿੱਚ ਪਿਛਲੇ 3-4 ਸਾਲ ਤੋਂ ਆਊਟਡੋਰ ਐਡਵਰਟਾਈਜ਼ਮੈਂਟ ਦਾ ਟੈਂਡਰ ਨਾ ਸਿਰੇ ਚੜ੍ਹਨ ਦਾ ਮੁੱਦਾ ਵੀ ਉਠਾਇਆ ਗਿਆ ਹੈ। ਮੀਟਿੰਗ ਵਿੱਚ ਰੱਖੇ 25 ਮਤੇ ਅਤੇ ਸਮੇਤ 8 ਟੇਬਲ ਆਈਟਮਾਂ ਸਰਬਸੰਮਤੀ ਨਾਲ ਪਾਸ ਕਰ ਦਿੱਤੀਆਂ ਗਈਆਂ।
ਬਾਅਦ ਇੱਕ ਮੀਟਿੰਗ ਹੈ। ਇਹ ਤੋਂ ਪਹਿਲਾਂ ਤੁਸੀਂ ਮੀਟਿੰਗ, ਉਹ ਤੋਂ ਪਹਿਲੀ ਮੀਟਿੰਗ ਤੁਸੀਂ ਕੀਤੀ ਜਿਹੜੀ ਸਿਰਫ ਬਜਟ ਮੀਟਿੰਗ, ਤੇ ਆਹ ਤੀਜੀ ਮੀਟਿੰਗ ਤੁਸੀਂ ਸਾਲ 'ਚ ਹੁਣ ਕਰ ਰਹੇ ਹੋ। ਤੇ ਜੇ ਤੁਸੀਂ ਐਫਐਨਸੀਸੀ ਦੇ ਤੁਸੀਂ ਪੰਜ ਮੀਟਿੰਗਾਂ ਕਰ ਲਈਆਂ, ਤੇ ਜੇ ਮੈਂ ਤੁਹਾਨੂੰ ਇਹ ਪੁੱਛਦਾ ਵੀ ਜਿਹੜੇ ਆ ਏਜੰਡੇ ਨੇ, ਆ ਸਾਰੇ ਏਜੰਡੇ ਨੇ, ਇਹਦੇ ਵਿੱਚ ਕਿਹੜੇ ਵਾਰਡ ਦਾ ਕੀ ਕੰਮ ਹੈ, ਇਹ ਤੁਸੀਂ ਤੈਅ ਕਰਨ ਵਾਲੇ ਪੰਜ ਬੰਦੇ ਤੈਅ ਕਰ ਲਏ, ਤੇ ਬਾਕੀ ਇਹ ਸਾਰੇ ਕਾਹਦੇ ਲਈ ਆ ਰਹੇ ਨੇ ਜਿਹੜੇ ਇੱਥੇ ਆ ਰਹੇ ਨੇ? ਤੇ ਤੁਸੀਂ ਇਹਨੂੰ ਕਾਹਦੇ ਵਾਸਤੇ ਚੋਣ 'ਚ ਲਿਆਂਦਾ ਸੀਗਾ?
ਪਹਿਲਾਂ ਜਦੋਂ ਮੇਰੀ ਗੱਲ ਸੁਣੋ ਇੱਕ ਮਿੰਟ।
ਨਹੀਂ, ਮੈਨੂੰ ਇਹ ਦੱਸੋ ਵੀ ਮੈਂ ਪਹਿਲਾਂ ਇਹ ਕਹਿਣਾ ਵੀ ਇਹਦੇ ਬਾਰੇ ਇਹ ਦੱਸੋ ਮਹੀਨੇ 'ਚ ਮੀਟਿੰਗ ਕੀ ਹੈ?
ਮੈਂ ਦੱਸੋ।
ਸਾਢੇ 5 ਮਹੀਨੇ ਬਾਅਦ ਇਹਦੀ ਜ਼ਿੰਮੇਵਾਰੀ ਕੀ ਹੈ? ਇਹ ਕਾਹਦੇ ਲਈ ਚੁਣ ਕੇ ਭੇਜੇ ਨੇ ਲੋਕਾਂ ਨੇ? ਇਹ ਜਿਹੜੇ 50 ਬੰਦੇ ਨੇ ਜਿਹੜੇ ਚੁਣੇ ਹੋਏ, ਇਹ ਇਸ ਕੰਮ ਲਈ ਭੇਜੇ ਨੇ ਵੀ ਇਹ ਆਪਣੇ ਵਾਰਡਾਂ ਦੀ ਗੱਲ ਕਰ ਸਕਣ, ਲੋਕਾਂ ਦੀ ਗੱਲ ਕਰ ਸਕਣ। ਤੇ ਜੇ ਤੁਸੀਂ ਪੰਜ ਬੰਦਿਆਂ ਨੇ, ਮੇਰੀ ਬੇਨਤੀ ਸੁਣੋ, ਤੁਸੀਂ 1/4 ਹਿੱਸਾ ਮੈਂਬਰ ਮੀਟਿੰਗ ਵੀ ਬੁਲਾ ਸਕਦੇ ਨੇ।
ਬਿਲਕੁਲ।
ਮੀਟਿੰਗ ਬੁਲਾ ਸਕਦੇ ਨੇ ਤੇ ਅੱਗੇ ਨੂੰ ਅਸੀਂ ਇਹ ਕਾਰਵਾਈ ਕਰਾਂਗੇ। ਜੇ ਮੀਟਿੰਗ ਨਹੀਂ ਬੁਲਾਈ ਜਾਊਗੀ ਤਾਂ 1/4 ਮੈਂਬਰ ਮੀਟਿੰਗ ਬੁਲਾਉਣਗੇ ਤੇ ਤੁਹਾਨੂੰ ਬੁਲਾਉਣੀ ਪੈਣੀ ਹੈ।
ਠੀਕ ਹੈ ਜੀ, ਠੀਕ ਹੈ, ਬਿਲਕੁਲ।
ਅੱਛਾ, ਹੁਣ ਆਪਾਂ ਇਹ ਫੈਸਲਾ ਕਰ ਲਈਏ ਕਿ ਪਹਿਲੇ 22 ਜਿਹੜੇ ਹੈਗੇ ਨੇ, ਉਹਨਾਂ ਚੋਂ ਜਿਹੜੇ ਬੰਦੇ ਵਾਪਸ ਆ ਰਹੇ ਨੇ, ਕਈ ਬੰਦੇ ਨਾ ਆਪਣਾ ਟ੍ਰਾਂਸਫਰ ਕਰਾਣੀ ਇੱਥੇ ਚਾਹੁੰਦੇ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਵੀ ਸਾਡੀ ਕਾਰਪੋਰੇਸ਼ਨ ਨੂੰ ਅਗਲੇ EMPLOYEES ਨੂੰ ਤਨਖਾਹ 25 ਤਰੀਕ ਨੂੰ ਦਿੱਤੀ, ਮੈਂ 22 ਤਰੀਕ ਨੂੰ ਦਿੱਤੀ ਹੈ। ਹੈਂ, ਕਈਆਂ ਨੂੰ ਮਿਲੀ ਵੀ ਨਹੀਂ, ਮੈਨੂੰ ਲੱਗਦਾ ਇਦਾਂ ਦੀ ਕੋਈ ਗੱਲ ਤੇ ਉਹ ਆਣਗੇ, ਹੋਰ ਭਾਰ ਪਏਗਾ, ਸਾਡਾ ਕੰਮ ਬੜਾ ਵਧੀਆ ਚੱਲ ਰਿਹਾ।
ਇਹ ਪਿੱਛੇ ਵੀ ਅਸੀਂ ਮਤਾ ਪਾਸ ਕੀਤਾ ਸੀ, ਮੈਂ ਕਿਹਾ 2 ਸਾਲ ਤੋਂ ਪਹਿਲਾਂ ਨਹੀਂ ਚਾਹੀਦਾ।
ਨਹੀਂ ਆਉਣਾ।
ਇਹ ਮਤਾ, ਇਹ ਮੈਂ ਨਾਲ ਸਹਿਮਤ ਹਾਂ, ਦੋ
ਐਸਟੀਮੇਟ ਹੀ ਨਹੀਂ ਬਣਾਉਂਦਾ।
ਐਸਟੀਮੇਟ ਹੀ ਨਹੀਂ ਬਣਾਉਂਦਾ। ਅੱਗੋਂ ਇੱਕੋ ਗੱਲ ਕਹਿ ਕੇ ਤੇ ਹਟਾ ਦਿੱਤੀ ਹੁੰਦੀ, ਤਨਖਾਹਾਂ ਜੋਗੇ ਪੈਸੇ ਹੈ ਨਹੀਂ, ਤਨਖਾਹਾਂ ਜੋਗੇ ਪੈਸੇ ਹੈ ਨਹੀਂ, ਇਸ ਕਰਕੇ ਅਸੀਂ ਐਸਟੀਮੇਟ ਨਹੀਂ ਬਣਾਉਣਾ। ਤੇ ਜਦੋਂ ਤੁਹਾਡੇ ਕੋਲ ਗ੍ਰਾਂਟਾਂ ਆ ਰਹੀਆਂ ਨੇ, ਗ੍ਰਾਂਟਾਂ ਦੇ ਉੱਤੇ ਐਸਟੀਮੇਟ ਬਣ ਰਹੇ ਨੇ ਉਹ ਗ੍ਰਾਂਟਾਂ ਦੇ। ਸੋ ਇਸ ਕਰਕੇ ਮੇਰੀ ਬੇਨਤੀ ਇਹ ਹੈ ਕਿ ਅੱਗੋਂ ਤੋਂ ਹਰ ਮਹੀਨੇ ਇੱਕ ਮੀਟਿੰਗ ਕਾਲ ਕਰੋ। ਇਹ ਕੋਈ ਫਰਕ ਨਹੀਂ ਪੈਂਦਾ, 2-2,500, 3,000 ਰੁਪਏ ਦੀ ਚਾਹ ਦਾ ਖਰਚਾ, ਕੋਈ ਲੰਬੀ ਚੌੜੀ ਗੱਲ ਨਹੀਂ।
ਦਾ ਸੀਗਾ ਜੀ ਕਿ ਬਾਹਰ ਹੜਤਾਲ ਚੱਲ ਰਹੀ ਆ ਸਫਾਈ ਸੇਵਕਾਂ ਦੀ। ਉਹਦੇ 'ਚ ਅਸੀਂ ਸਾਰਿਆਂ ਨੇ ਜੋ ਉਹਨਾਂ ਦੀਆਂ ਮੰਗਾਂ ਸੀਗੀਆਂ, ਅਸੀਂ ਹਾਊਸ ਵੱਲੋਂ ਲਿਖ ਕੇ ਸਰਕਾਰ ਨੂੰ ਭੇਜਤੀਆਂ। ਜੋ ਜੋ ਸਰਕਾਰ ਮਨਜ਼ੂਰ ਕਰ ਦੂਗੀ, ਅਸੀਂ ਉਹ ਲਾਗੂ ਕਰ ਦਾਂਗੇ। ਦੂਜੀ ਗੱਲ ਮਕੈਨੀਕਲ ਸਵੀਪਿੰਗ ਦੀ ਹੈਗੀ ਆ ਕਿ ਸ਼ਹਿਰ ਦੇ ਵਿੱਚ ਸਫਾਈ ਦੀ ਹਾਲਤ ਮਾੜੀ ਆ ਤੇ ਅਸੀਂ ਜਿਹੜਾ ਹੈਗਾ ਹਾਊਸ ਦੇ ਵਿੱਚ ਪਾਸ ਹੋ ਗਿਆ ਤੇ ਉਹਦਾ ਵਰਕ ਆਰਡਰ ਕੱਢ ਦਾਂਗੇ ਤੇ ਜਿਹੜਾ ਮਕੈਨੀਕਲ ਸਵੀਪਿੰਗ ਦੀ ਮਸ਼ੀਨਾਂ ਨਾਲ ਸਫਾਈ ਸ਼ੁਰੂ ਹੋ ਜਾਏਗੀ। ਤੀਸਰਾ ਸੀਗਾ ਐਡਵਰਟਾਈਜ਼ਮੈਂਟ ਵਾਲਾ, ਉਹ ਪਹਿਲਾਂ ਦੋ ਗਰੁੱਪਾਂ ਦੇ ਵਿੱਚ ਸੀਗਾ, ਦੋ ਜ਼ੋਨ ਸੀਗੇ, ਉਹ ਚਾਰ ਕਰਤੇ ਤੇ ਉਹ ਚਾਰ ਜ਼ੋਨਾਂ ਦੇ ਨਾਲ ਟੈਂਡਰ ਆ ਜਾਣਗੇ ਤੇ ਉਹਦਾ ਸ਼ਹਿਰ ਨੂੰ ਕਮਾਈ ਉਹਦੀ ਵੱਧ ਜਾਏਗੀ। ਔਰ ਇਸ ਤੋਂ ਇਲਾਵਾ ਤਾਂ ਜਿਹੜੀਆਂ ਜਨਰਲ ਗੱਲਾਂ ਸੀਗੀਆਂ, ਉਹ ਸਾਰੀਆਂ।
ਇੱਕ ਦੱਸੋ, ਜਿਹੜੀ ਆ ਖਾਸ ਤੌਰ ਤੇ ਰੇਹੜੀਆਂ ਫੜੀਆਂ ਦਾ ਜਿਹੜਾ ਇਹ ਕੌਂਸਲਰਾਂ ਨੇ ਜਿਹੜਾ ਰੌਲਾ ਪਾਇਆ ਕਿ ਬਹੁਤ ਜ਼ਿਆਦਾ ਵੱਧ ਗਈਆਂ ਨੇ ਪਹਿਲਾਂ ਨਾਲੋਂ, ਇਹਦੇ ਬਾਰੇ ਕੀ ਕਰਨ ਜਾ ਰਹੇ ਨੇ?
ਬਿਲਕੁਲ, ਰੇਹੜੀ ਫੜੀ ਵਧੀ ਹੋਈ ਹੈ ਜੀ ਬਹੁਤ ਜ਼ਿਆਦਾ, ਪਰ ਅਸੀਂ ਇੱਕ ਤਾਂ ਅੱਜ ਜਿਹੜੀ ਹੈਗੀ ਆ ਕਮੇਟੀ ਬਣਾਤੀ, ਜਿਹੜੀ ਕਿ ਉਹਨਾਂ ਨੇ ਗੱਲ ਕਹੀ ਸੀ ਪਿੰਡਾਂ ਵਾਸਤੇ ਨਕਸ਼ਿਆਂ ਦੀ ਗੱਲ ਕੀਤੀ ਸੀ। ਰੇਹੜੀ ਫੜੀ ਵਾਸਤੇ ਵੀ ਇੱਕ ਵਾਰੀ ਮੈਂ ਆਪਣੇ ਲੈਵਲ ਤੇ ਵੀ ਚੈੱਕ ਕਰਦਾ ਤੇ ਕਾਫੀ ਸਮੱਸਿਆ ਜਿਹੜੀ ਦੇਖਣ ਨੂੰ ਮਿਲੀ ਆ, ਇਹਦਾ ਵੀ ਅਸੀਂ ਹੱਲ ਜਲਦੀ ਕਰਦੇ ਹਾਂ।
ਤੇ ਜਿਹੜੇ ਇੱਕ ਇੱਕ ਹੋਰ ਮੈਂਬਰ ਨੇ ਚੱਕਿਆ ਸੀ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਮੈਂਬਰ ਜਿਹੜੇ ਰਜਿਸਟਰਡ ਸੀਗੇ ਰੇਹੜੀ ਵਾਲੇ, ਉਹਨਾਂ ਤੋਂ ਵੀ ਪੈਸੇ ਨਹੀਂ ਲਏ ਜਾ ਰਹੇ, ਉਹਨਾਂ ਤੋਂ ਵੀ ਪੈਸੇ ਨਹੀਂ ਲਏ ਜਾ ਰਹੇ, ਇਹਦੇ ਬਾਰੇ ਹੁਣ ਕੀ ਕਰਦੇ ਹੋ?
ਉਹ ਚੀਜ਼ ਮੈਂ ਵੈਰੀਫਾਈ ਕਰ ਲੈਂਦਾ, ਜੇ ਨਹੀਂ ਲਏ ਗਏ ਤਾਂ ਕਿਉਂ ਨਹੀਂ ਲਏ ਗਏ, ਉਹਦੀ ਆਪਾਂ ਇਨਕੁਆਇਰੀ ਕਰ ਲਾਂਗੇ।
ਮੇਅਰ ਸਾਹਿਬ, ਇਹ ਵੀ ਦੇਖਿਆ ਕਿ ਰੇਹੜੀ ਫੜੀਆਂ ਦਾ ਤੇ ਠੀਕ ਹੈ, ਜਿਹੜੇ ਸ਼ੋਰੂਮ ਵਾਲੇ ਆ ਉਹ ਵੀ ਆਪਣਾ ਸਮਾਨ ਸਾਰਾ ਬਰਾਮਦੇ 'ਚ ਰੱਖਦੇ ਆ, ਉਹਨਾਂ ਵੱਲੋਂ ਵੀ ਬਹੁਤ ਕਬਜ਼ਾ ਕੀਤਾ ਗਿਆ ਇਹਦੇ ਬਾਰੇ।
ਬਿਲਕੁਲ, ਉਹ ਗੱਲ ਵੈਰੀਫਾਈ ਕਰਨ ਦੀ ਲੋੜ ਹੈ, ਉਹ ਕਰਨ ਤੋਂ ਬਾਅਦ ਉਹਦੇ ਤੇ ਵੀ ਕਾਰਵਾਈ ਕਰ ਦਾਂਗੇ।
ਸਰ, ਅੱਜ ਹਾਊਸ ਦੇ ਕਰਪਸ਼ਨ ਦਾ ਮੁੱਦਾ ਕਾਫੀ ਉਠਾਇਆ ਰਿਹਾ ਜੀ।
ਮੈਂ ਤਾਂ ਕਿਹਾ ਸੀ ਨਾ ਲਓ ਕਿਸੇ ਦਾ, ਤੇ ਉਹ ਕਹਿੰਦੇ ਵੀ ਆਲਰੇਡੀ ਮੈਂ ਇਹਦੀ ਕੰਪਲੇਂਟ ਹੈਗੀ ਉਹ ਸੀਐਮ ਨੂੰ ਭੇਜੀ ਹੋਈ ਆ, ਵਿਜੀਲੈਂਸ ਨੂੰ ਭੇਜੀ ਹੋਈ ਆ, ਤੇ ਫਿਰ ਇੱਥੇ ਹਾਊਸ ਦੇ ਕਰਨ ਵਾਲੀ ਗੱਲ ਨਹੀਂ ਰਹਿੰਦੀ। ਜੋ ਸੀਐਮ ਨੂੰ ਭੇਜਤੀ, ਫਿਰ ਮੈਂ ਕੀ ਕਰ ਸਕਦਾ?
ਨਹੀਂ, ਪਰ ਇਹ ਵਾਲੇ ਮੁੱਦੇ ਵਾਸਤੇ ਨੇਮ ਐਂਡ ਸ਼ੇਮ ਕਰਨ ਦਾ ਬੇਰ ਸਾਹਿਬ ਨੂੰ ਪਤਾ ਹੋਣਾ ਹੈ, ਜਦੋਂ ਪਹਿਲਾਂ ਕੁਲਵੰਤ ਸਿੰਘ ਜੀ ਮੇਅਰ ਸੀਗੇ, ਉਦੋਂ ਵੀ ਇਹ ਰੇਸ ਕੀਤਾ ਗਿਆ, ਜਿਹੜਾ ਵੀ ਰੇਹੜੀ ਚੁੱਕਣ ਵਾਲੇ ਦਾ ਕੋਈ ਵੀ ਕਾਉਂਸਲਰ ਫੋਨ ਕਰਕੇ ਕਹੇਗਾ ਵੀ ਜੀ ਮੇਰਾ ਬੰਦਾ ਨਾ ਚੱਕੋ, ਉਹਨੂੰ ਹਾਊਸ ਦੇ ਵਿੱਚ ਨੇਮ ਅਨਾਉਂਸ ਕੀਤਾ ਜਾਵੇ। ਸਪਲੀਮੈਂਟਰੀ ਏਜੰਡਾ ਕੱਢਿਆ ਵੀ ਗਿਆ ਸੀਗਾ, ਸਭ ਕੁਝ ਕੀਤਾ ਗਿਆ ਸੀ। ਇਸ ਗੱਲ ਨੂੰ 6 ਸਾਲ ਹੋ ਗਏ, 6 ਸਾਲ ਬਾਅਦ ਮੁੱਦਾ ਉੱਥੇ ਹੀ ਫੇਰ ਖੜਾ ਹੈ।
ਉਹ ਕਢਵਾ ਕੇ ਦੇਖ ਲੈਂਦੇ ਜੀ, ਜੇ ਬਾਈ ਚਾਂਸ ਇਹ ਗੱਲ ਹੈਗੀ ਆ ਤੇ ਆਪਾਂ ਅਗਲੀ ਵਾਰੀ ਕਵਾਂਗੇ ਵੀ ਜਿਹੜਾ ਵੀ ਬੰਦਾ ਕੋਈ ਫੋਨ ਕਰੇ ਉਹਦਾ ਨਾਂ ਲਓ।
ਇੱਕ ਜਿਹੜੇ ਹਾਊਸਿੰਗ ਸੁਸਾਇਟੀਆਂ ਜੀ, ਹਾਊਸਿੰਗ ਸੁਸਾਇਟੀਆਂ ਦਾ ਮੁੱਦਾ ਬਾਰ-ਬਾਰ ਉੱਠਦਾ।
ਹਾਂਜੀ।
82(3) ਦੇ ਤਹਿਤ ਕੋਈ ਅੱਜ ਕੌਂਸਲਰ ਨੇ ਗੱਲ ਵੀ ਕੀਤੀ ਅਵਨੀਤ ਮਲਿਕ ਨੇ।
ਜੋ ਸਿੱਧੂ ਸਾਹਿਬ ਮੰਤਰੀ ਸੀਗੇ, ਉਹਨਾਂ ਨੇ ਸਰਕਾਰ ਤੋਂ, ਸੀਐਮ ਸਾਹਿਬ ਤੋਂ ਪਾਸ ਕਰਵਾਇਆ ਸੀ, ਜਿੱਥੇ ਵੀ ਲੋਕ ਰਹਿੰਦੇ ਆ ਉਹਨਾਂ ਨੂੰ ਸਹੂਲਤ ਮਿਲਣੀ ਚਾਹੀਦੀ ਆ, ਹਰ ਫੈਸਿਲਿਟੀ ਮਿਲਣੀ ਚਾਹੀਦੀ ਆ। ਤਾਂ ਉਹ 82 ਦਿਨ ਦਾ ਇੱਕ ਕਾਨੂੰਨ ਬਣਿਆ ਸੀ, ਉਹਦੇ ਅਧੀਨ ਸਾਰੇ ਜਿਹੜੇ ਕੰਮ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋ ਗਏ ਸੀ, ਸਾਰੇ ਸਟੱਡੀ ਦੇ ਕੰਮ ਹੋਏ ਆ, ਘੱਟੋ ਘੱਟ 10-12 ਕਰੋੜ ਦੇ ਕੰਮ ਹੋ ਗਏ ਸੀ। ਪਰ ਉਹ ਨਵੀਂ ਸਰਕਾਰ ਆਈ ਤੇ ਜਿਹੜੇ ਸਾਡੇ ਮੌਜੂਦਾ ਸਰਕਾਰ ਨੇ ਆਉਂਦੇ ਸਾਰ ਜਿਹੜਾ ਸੀਗਾ ਉਹ 'ਤੇ ਰੋਕ ਲਾਤੀ ਕਿ ਉਹਨਾਂ ਸਟੱਡੀਆਂ ਵਿੱਚ ਬਿਲਕੁਲ ਕੰਮ ਨਹੀਂ ਹੋਊਗਾ। ਤੇ ਉਹ ਅੱਜ ਉਹਨਾਂ ਆਪਣੇ ਬਲੀਰ ਜੀ ਨੇ ਕਿਹਾ, ਉਹ ਕਹਿੰਦੇ ਵੀ ਜੇ ਬਾਈ ਚਾਂਸ ਇਹ ਹੋ ਗਿਆ ਸਰਕਾਰ ਲੈਵਲ ਤੇ ਕੰਮ ਠੀਕ ਹੈ, ਨਹੀਂ ਤਾਂ ਫਿਰ ਉਹ ਕਹਿੰਦੇ ਮੈਂ ਹਾਈ ਕੋਰਟ ਜਾਵਾਂਗਾ।
ਨਹੀਂ, ਫਿਰ ਜਿਹੜੇ ਮਤੇ ਪਹਿਲਾਂ ਕੀ ਤੁਸੀਂ ਰਿਵਿਊ ਵਾਸਤੇ ਭੇਜ ਰਹੇ ਹੋ?
ਭੇਜ ਰਹੇ ਜੀ, ਭੇਜ ਰਹੇ ਹਾਂ, ਉਹ ਆਬਜੈਕਸ਼ਨ ਲਗਾ ਕੇ ਵਾਪਸ ਆ ਜਾਂਦੇ ਆ।
ਪਰ ਸਫਾਈ ਕਰਮਚਾਰੀਆਂ ਵੱਲੋਂ ਸਿੱਧਾ ਔਨ the floor ਇਹ ਗੱਲ ਕਹੀ ਗਈ ਹੈ ਕਿ ਸਾਡੇ ਤੋਂ ਕਰਪਸ਼ਨ ਕੀਤੀ ਜਾ ਰਹੀ ਹੈ, ਜਿਹੜੇ ਸੀਨੀਅਰ ਆਫੀਸਰਸ ਨੇ ਕਾਰਪੋਰੇਸ਼ਨ ਦੇ ਪੈਸੇ ਮੰਗਦੇ ਨੇ।
ਉਹ ਗੱਲਾਂ ਹੀ ਵੱਧ ਗਈਆਂ, ਉਹਨਾਂ ਮੈਨੂੰ ਨਾਂ ਲੈ ਕੇ ਦੇਣ ਤੇ ਆਪਾਂ ਹੁਣੇ ਉਹਦੇ ਤੇ ਕਾਰਵਾਈ ਕਰ ਦਿੰਦੇ।
ਨਹੀਂ, ਇੱਕ ਉਹਨਾਂ ਨੇ ਜਾਤ ਆਧਾਰਿਤ ਗੱਲ ਕੀਤੀ ਹੈ, ਮਨੂਵਾਦੀ ਤੇ ਉਹ ਜਿਹੜੇ ਅੰਬੇਦਕਰਵਾਦੀ।
ਉਹ ਐਕਚੁਅਲੀ ਉਹ ਗੱਲ ਕਹਿ ਕੇ ਗਏ ਨੇ, ਪਰ ਉਹ ਜੇ ਮੈਨੂੰ ਲਿਖਤੀ ਦੇਣਗੇ ਤਾਂ ਮੈਂ ਕਾਰਵਾਈ ਕਰ ਦੂੰਗਾ। ਠੀਕ ਹੈ, thank you.